THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਸ਼ ਦੀ ਆਜ਼ਾਦੀ ਦੀ 75ਵੀਂ ਸਾਲਗਿਰਾ ਮਨਾਈ ਜਾ ਰਹੀ ਹੈ, ਜਿਹਨੂੰ ਆਜ਼ਾਦੀ ਦਾ ਮਹਾਂ ਉਤਸਵ ਕਿਹਾ ਜਾ ਰਿਹਾ। ਭਾਰਤ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਕੇਂਦਰ ਸਰਕਾਰ ਵੱਲੋਂ, ਸੂਬਾਈ ਸਰਕਾਰਾਂ ਵੱਲੋਂ ਉਲੀਕੇ ਗਏ ਨੇ। ਸ਼ਲਾਘਾਯੋਗ ਗੱਲ ਹੈ ਕੁਰਬਾਨੀਆਂ ਕਰਨ ਵਾਲਿਆਂ ਨੂੰ ਯਾਦ ਕਰਨਾ, ਉਹਨਾਂ ਤੋਂ ਪ੍ਰੇਰਨਾ ਲੈਣੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ, ਉਹਨਾਂ ਦੀਆਂ ਮਹਾਨ ਕੁਰਬਾਨੀਆਂ ਨੂੰ ਵਿਚਾਰਨਾ, ਇਹ ਜਿਉਂਦੀ ਜਾਗਦੀ ਕੌਮ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਪੰਜਾਬੀਆਂ ਦੀ ਆਬਾਦੀ, ਖਾਸ ਤੌਰ 'ਤੇ ਜੇ ਕਹਿ ਲਈਏ ਸਿੱਖਾਂ ਦੀ ਆਬਾਦੀ ਦੇ ਹਿਸਾਬ ਨਾਲ ਤਾਂ ਅਸੀਂ 2% ਵੀ ਨਹੀਂ, ਪਰ ਦੇਸ਼ ਦੀ ਜੰਗੇ ਆਜ਼ਾਦੀ ਵਿੱਚ, ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ, ਸੁਤੰਤਰਤਾ ਅੰਦੋਲਨ ਵਿੱਚ ਸਭ ਤੋਂ ਵੱਧ ਯੋਗਦਾਨ ਜਿਹੜਾ, ਸਭ ਤੋਂ ਵੱਧ ਫਾਂਸੀਆਂ 'ਤੇ ਚੜ੍ਹੇ ਜਿਹੜੇ ਚੜ੍ਹੇ ਉਹਨਾਂ 'ਚ ਪੰਜਾਬੀ ਅਤੇ ਸਿੱਖ। ਸਭ ਤੋਂ ਵੱਧ ਜਿਹੜੇ ਕੈਦਾਂ ਕੱਟਣ ਵਾਲੇ ਉਹ ਸਿੱਖ ਅਤੇ ਪੰਜਾਬੀ। ਸਭ ਤੋਂ ਵੱਧ ਜਿਨ੍ਹਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਗਈਆਂ ਔਰ ਘਰ ਘਰ ਤਬਾਹ ਕੀਤੇ ਗਏ ਉਹ ਪੰਜਾਬੀ। ਸਭ ਤੋਂ ਵੱਧ ਜਿਨ੍ਹਾਂ ਨੂੰ ਫਾਂਸੀਆਂ ਦਿੱਤੀਆਂ ਗਈਆਂ ਉਹ ਪੰਜਾਬੀ। ਸਭ ਤੋਂ ਵੱਧ ਜਿਹੜੇ ਕਾਲੇ ਪਾਣੀ ਗਏ ਉਹ ਪੰਜਾਬੀ। ਪੂਰੇ ਅੰਡੇਮਾਨ ਨਿਕੋਬਾਰ ਵਿੱਚ ਜਿਹਨੂੰ ਕਾਲਾ ਪਾਣੀ ਕਹਿੰਦੇ ਆ, ਉੱਥੇ ਡਾਕਟਰ ਦੀਵਾਨ ਸਿੰਘ ਵਰਗੇ ਜਿਹੜੇ ਸਾਹਿਤਕਾਰ ਸਨ ਉਹ ਰੱਖੇ ਗਏ, ਕੈਦ ਕਰਕੇ ਤਸੀਹੇ ਦਿੱਤੇ ਗਏ। ਅਤੇ ਜਿੰਨੀਆਂ ਵੀ ਲਹਿਰਾਂ ਚੱਲੀਆਂ, ਜਿਹੜੀ ਗਦਰ ਪਾਰਟੀ ਦੀ ਲਹਿਰ ਆ ਉਹ ਵਿਦੇਸ਼ ਤੋਂ ਚੱਲੀ, ਗੁਰਦੁਆਰਾ ਸੁਧਾਰ ਲਹਿਰ ਤੋਂ ਗੱਲ ਚੱਲਦੀ ਹੈ ਸਾਰੀ, ਅਤੇ ਫਿਰ ਕੂਕਾ ਅੰਦੋਲਨ ਚੱਲਦਾ ਹੈ, ਇਹ ਸਾਰੇ ਸਿੱਖ ਕੌਮ ਦੀ ਦੇਣ ਹੈ। ਫਿਰ ਬੱਬਰ ਅਕਾਲੀ ਲਹਿਰ ਚੱਲਦੀ ਹੈ, ਫਿਰ ਪਗੜੀ ਸੰਭਾਲ ਜੱਟਾ, ਫਿਰ ਭਗਤ ਸਿੰਘ ਹੋਰਾਂ ਦੀ ਕੁਰਬਾਨੀ, ਉਹਨਾਂ ਚੰਦਰ ਸ਼ੇਖਰ ਆਜ਼ਾਦ ਦੀ ਕੁਰਬਾਨੀ, ਊਧਮ ਸਿੰਘ ਸੁਨਾਮ ਦੀ ਕੁਰਬਾਨੀ, ਕਰਤਾਰ ਸਿੰਘ ਸਰਾਭਾ ਦੀ ਕੁਰਬਾਨੀ। ਇਹ ਕੋਈ ਘੱਟ ਕੁਰਬਾਨੀਆਂ ਨਹੀਂ, ਬਹੁਤ ਵੱਡੀਆਂ ਕੁਰਬਾਨੀਆਂ ਨੇ ਜਿਹੜੀਆਂ ਪੰਜਾਬੀਆਂ ਨੇ ਦਿੱਤੀਆਂ। ਪਰ ਪੰਜਾਬ ਨੂੰ ਕਦੇ ਵੀ ਇਹ ਅਹਿਸਾਸ ਨਹੀਂ ਹੋਇਆ ਕਿ ਸਾਡਾ ਦੇਸ਼ ਵਿੱਚ ਸਨਮਾਨਯੋਗ ਸਥਾਨ ਹੈ। ਇਹ ਪਤਾ ਨਹੀਂ ਕਿਉਂ ਭਾਵਨਾ ਆਉਣੀ ਨਹੀਂ ਚਾਹੀਦੀ, ਪਰ ਕੁਝ ਕਾਰਨ ਹੋਣਗੇ ਐਸੇ ਜਿਹਦੇ ਕਰਕੇ ਪੰਜਾਬੀਆਂ ਵਿੱਚ ਭਾਵਨਾ ਹਮੇਸ਼ਾ ਰਹਿੰਦੀ ਹੈ। ਅਤੇ ਉਹ ਕੌਮ ਸੁਚੱਜੀ ਅਤੇ ਸਿਆਣੀ ਹੁੰਦੀ ਹੈ ਜਿਹੜੀ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀ ਹੈ। ਅੱਜ ਮੈਂ ਸਮੇਂ-ਸਮੇਂ 'ਤੇ ਸ਼ਹੀਦਾਂ ਦਾ ਜ਼ਿਕਰ ਕਰਦਾ ਰਹਿੰਦਾ।
ਅੱਜ ਜਿਸ ਮਹਾਨ ਆਜ਼ਾਦੀ ਘੁਲਾਟੀਏ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ, ਉਹਨਾਂ ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਉਹ ਸਨ ਬੱਬਰ ਅਕਾਲੀ ਲਹਿਰ ਦੇ ਮਹਾਨ ਸੂਰਮੇ, ਮੋਢੀਆਂ ਵਿੱਚੋਂ ਇੱਕ ਸ਼ਹੀਦ ਰਤਨ ਸਿੰਘ ਰੱਕੜ। ਰੱਕੜ ਇਸ ਕਰਕੇ ਲੱਗਦਾ ਹੈ ਕਿ ਉਹਨਾਂ ਦਾ ਪਿੰਡ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ, ਹੁਣ ਤਾਂ ਨਵਾਂ ਸ਼ਹਿਰ ਪਹਿਲਾਂ ਕਹਿੰਦੇ ਸੀ, ਸ਼ਹੀਦ ਭਗਤ ਸਿੰਘ ਨਗਰ ਹੈ, ਉਹਦਾ ਪਿੰਡ ਹੈ ਬਲਾਚੌਰ ਦੇ ਨੇੜੇ ਰੱਕੜਾਂ ਬੇਟ, ਉੱਥੇ ਉਹਨਾਂ ਦਾ ਜਨਮ ਹੋਇਆ। ਇਸ ਕਰਕੇ ਉਸ ਪਿੰਡ ਦਾ ਹੋਣ ਕਰਕੇ ਉਹਨਾਂ ਦੇ ਨਾਂ ਨਾਲ ਸ਼ਾਇਦ ਗੋਤ ਵੀ ਇਹੋ ਹੋਵੇ, ਕਿਉਂਕਿ ਪਿੰਡ ਦੇ ਨਾਂ ਦੇ ਨਾਲ ਹੀ ਕਈ ਵਾਰੀ ਗੋਤ ਹੁੰਦੇ ਨੇ, ਪੱਕਾ ਹੀ ਜੁੜ ਗਿਆ ਸ਼ਹੀਦ ਰਤਨ ਸਿੰਘ ਰੱਕੜ। ਇਹ ਜਿਵੇਂ ਮੈਂ ਤੁਹਾਨੂੰ ਕਿਹਾ ਹੀ ਹੈ, ਦੱਸਿਆ ਹੀ ਹੈ ਕਿ ਬੱਬਰ ਅਕਾਲੀ ਲਹਿਰ ਦੇ ਮੋਢੀਆਂ ਚੋਂ ਸਨ। ਬੱਬਰ ਅਕਾਲੀ ਲਹਿਰ ਇੱਕ ਐਸੀ ਲਹਿਰ ਸੀ ਜਿਹਦਾ ਮੁੱਖ ਨਿਸ਼ਾਨਾ ਤੁਸੀਂ ਸੁਣੋਗੇ ਬੜਾ ਇੱਕ ਸੋਚ ਸਮਝ ਕੇ ਮਿੱਥਿਆ ਗਿਆ ਸੀ। ਬੱਬਰ ਅਕਾਲੀ ਲਹਿਰ ਦੇ ਸੂਰਮੇ ਹਥਿਆਰਬੰਦ ਹੁੰਦੇ ਸਨ ਅਤੇ ਉਹ ਜਿਹੜੇ ਪਿੰਡਾਂ ਵਿੱਚ ਜਾਂ ਕਸਬਿਆਂ ਵਿੱਚ, ਸ਼ਹਿਰਾਂ 'ਚ ਅੰਗਰੇਜ਼ਾਂ ਦੇ ਮੁਖਬਰ ਸਨ ਨਾ, ਸੂਹੀਏ, ਜਿਹੜੇ ਅੰਗਰੇਜ਼ ਨੂੰ ਸੂਹ ਦਿੰਦੇ ਸਨ ਸੁਤੰਤਰਤਾ ਸੰਗਰਾਮ ਦੀ 18 ਦੀ ਅਤੇ ਹੋਰ ਜਗ੍ਹਾ ਦੀ, ਅਤੇ ਉਹਨਾਂ ਦੇ ਇੱਕ ਕਿਸਮ ਦੇ ਟਾਊਟ ਸਨ, ਉਹਨਾਂ ਨੂੰ ਉਹ ਸੋਧਦੇ ਸਨ। ਉਹ ਸੋਧਾ ਲਫ਼ਜ਼ ਵਰਤਿਆ ਸੀ ਉਹਨਾਂ ਨੇ, ਵਰਤਿਆ ਜਾਂਦਾ ਸੀ ਬੱਬਰ ਅਕਾਲੀ ਲਹਿਰ ਦੀਆਂ ਸਫਾਂ ਵਿੱਚ। ਉਹ ਜਿੱਦਾਂ ਜਿਸ ਪਿੰਡ 'ਚ ਦੇਖਣਾ, ਉੱਥੇ ਰਾਤ ਨੂੰ ਉਹਨੂੰ ਜਾ ਕੇ ਮਾਰ ਮੁਕਾਉਣਾ, ਪਾਰ ਬੁਲਾਉਣਾ। ਫਿਰ ਬੜੇ ਬੜੇ ਸੁਧਾਰਵਾਦੀ ਕੰਮ, ਫਿਰ ਜਿਹੜੇ ਸ਼ਾਹੂਕਾਰ ਕਿਸਾਨਾਂ ਨੂੰ ਕਰਜ਼ੇ ਦੇ ਜਾਲ ਵਿੱਚ ਫਾਥੀ ਬੈਠੇ ਸਨ, ਉਹਨਾਂ ਤੋਂ ਕਾਗਜ਼ ਪੜਵਾਉਣੇ ਔਰ ਮਾਫੀ ਮੰਗਾਉਣੀ, ਕਹਿਣਾ ਸਾਰੀ ਰਕਮ ਲਿਖ ਲਓ, ਲੈ ਲਈ, ਅਤੇ ਜ਼ਮੀਨਾਂ ਉਹਨਾਂ ਦੀਆਂ ਉਹਨਾਂ ਦੇ ਹਵਾਲੇ ਕਰਵਾਉਣੀਆਂ ਜਿਹੜੀਆਂ ਗਹਿਣੇ ਕੀਤੀਆਂ ਹੁੰਦੀਆਂ ਸਨ। ਕਾਗਜ਼ ਸਾੜ ਦੇਣੇ, ਕਹਿਣਾ ਸਾਹਮਣੇ ਸਾੜੋ। ਡਰਦੀ ਕੀ ਨਾ ਕਰਦੀ, ਹੱਥ ਬੰਨ੍ਹ ਕੇ ਕਰਦੇ ਸਨ। ਫਿਰ ਉਹਨਾਂ ਨੇ ਡਾਕੇ ਮਾਰਨੇ ਸ਼ਾਹੂਕਾਰਾਂ ਦੇ, ਅਤੇ ਉਹ ਜਿਹੜਾ ਲੁੱਟਿਆ ਪੈਸਾ ਸੀ ਉਹ ਬੜੇ ਨੇਕ ਕਾਰਜਾਂ 'ਤੇ ਖਰਚ ਕਰਦੇ ਸਨ। ਜਿਵੇਂ ਕਿਸੇ ਦਾ ਵਿਆਹ ਹੈ ਲੜਕੀ ਦਾ ਕਿਸੇ ਦੇ ਘਰ, ਉਸ ਕੁੜੀ ਨੂੰ ਉਹਨਾਂ ਨੇ ਜਾ ਕੇ ਰਾਤ ਬਰਾਤੇ ਜਾਣਾ, ਕਿਉਂਕਿ ਰਾਤ ਨੂੰ ਜਾਂਦੇ ਸਨ ਲੁਕ ਛਿਪ ਕੇ ਜਥਿਆਂ ਦੇ ਰੂਪ ਵਿੱਚ, ਉੱਥੇ ਜਾ ਕੇ ਕਹਿਣਾ ਸਾਡੀ ਭੈਣ ਹੈ ਜਾਂ ਸਾਡੀ ਬੇਟੀ ਹੈ, ਇਹਦਾ ਵਿਆਹ ਕਰੋ ਤੁਸੀਂ ਧੂਮ ਧਾਮ ਨਾਲ। ਫਿਰ ਜੇ ਕੋਈ ਕਰਜ਼ੇ ਦਾ ਮਾਰਿਆ ਕਿਸਾਨ ਹੈ ਜਾਂ ਖੇਤ ਮਜ਼ਦੂਰ ਹੈ, ਉਹਨੂੰ ਕਹਿਣਾ ਭਾਈ ਕਰਜ਼ਾ ਚੁਕਾ। ਇਸ ਤਰ੍ਹਾਂ ਦੇ ਇਹ ਕੰਮ ਕਰਦੇ ਸਨ। ਖਾਸ ਤੌਰ 'ਤੇ ਟੋਡੀਆਂ ਨੂੰ ਜਿਹੜੇ ਮੁਖਬਰ ਸਨ ਉਹਨਾਂ ਨੂੰ ਸੋਧਣਾ, ਅਤੇ ਅੰਗਰੇਜ਼ਾਂ ਦੀਆਂ ਅੱਖਾਂ ਵਿੱਚ ਰੜਕਦੇ ਸਨ। ਇਹ ਲਹਿਰ ਦੋ ਜ਼ਿਲ੍ਹਿਆਂ ਵਿੱਚ, ਦੁਆਬੇ ਦੇ ਤਿੰਨ ਜ਼ਿਲ੍ਹੇ ਨੇ, ਚਾਰ, ਇਹ ਦੋ ਜ਼ਿਲ੍ਹਿਆਂ ਵਿੱਚ ਬਹੁਤ ਪ੍ਰਸਿੱਧ ਹੋਈ, ਯਾਨੀ ਬਹੁਤ ਸਰਗਰਮ ਹੋਈ। ਇੱਕ ਹੁਸ਼ਿਆਰਪੁਰ ਤੇ ਇੱਕ ਜ਼ਿਲ੍ਹਾ ਜਲੰਧਰ। ਸਾਡੇ ਨੇੜੇ ਪਿੰਡ ਹੈ ਬੜਿੰਗ, ਜਿਹਨੂੰ ਬਿਣਗਾ ਵੀ ਕਹਿ ਦਿੰਦੇ ਆ, ਉੱਥੋਂ ਦੇ ਕਿਸ਼ਨ ਸਿੰਘ ਗੜਗੱਜ ਹੋਏ ਨੇ। ਉਹ ਬਹੁਤ ਵੱਡੇ ਬੱਬਰ ਅਕਾਲੀ ਸਨ। ਇਸੇ ਤਰ੍ਹਾਂ ਮਾਸਟਰ ਮੋਤਾ ਸਿੰਘ ਪਤਾਰਾ ਸਾਡੇ ਲਾਗੇ ਪਿੰਡ ਹੈ, ਉਹ ਬੱਬਰ ਅਕਾਲੀ ਸਨ। ਇਸੇ ਤਰ੍ਹਾਂ ਹੋਰ ਬਹੁਤ ਸੂਰਮੇ, ਬੱਬਰ ਅਕਾਲੀਆਂ ਦੀ ਲਿਸਟ ਬੜੀ ਲੰਮੀ ਹੈ। ਬੱਬਰ ਦਾ ਮਤਲਬ ਸ਼ੇਰ ਹੁੰਦੇ, ਸ਼ੇਰ ਬੱਬਰ, ਸ਼ੇਰ ਦਿਲ ਜਿਹੜੇ ਨੌਜਵਾਨ ਸਨ ਅਣਖੀਲੇ, ਉਹੀ ਬੱਬਰ ਅਕਾਲੀ ਲਹਿਰ ਵਿੱਚ ਭਰਤੀ ਹੁੰਦੇ ਸਨ ਤੇ ਉਹ ਬੜੇ ਬੜੇ ਮਹਾਨ ਕਾਰਨਾਮੇ ਸਰੰਜਾਮ ਦੇ ਕੇ ਸ਼ਹੀਦੀਆਂ ਪ੍ਰਾਪਤ ਕਰਦੇ ਸਨ। ਜਿਵੇਂ ਮੈਂ ਦੱਸਿਆ ਹੀ ਹੈ, ਪਿੰਡ ਰੱਕੜਾਂ ਬੇਟ ਵਿੱਚ 1893 'ਚ ਇਹਨਾਂ ਦਾ ਜਨਮ ਹੋਇਆ ਤੇ ਜਿਵੇਂ ਮਾਂ-ਬਾਪ ਦੀ ਇੱਛਾ ਹੁੰਦੀ ਹੈ ਕਿ ਪੜ੍ਹਨੇ ਪਾਇਆ ਜਾਵੇ, ਉਹਨਾਂ ਨੂੰ ਫਿਰ ਪੜ੍ਹਨੇ ਪਾ ਦਿੱਤਾ। ਉਹਨਾਂ ਨੇ ਫਿਰ ਗੌਰਮੈਂਟ ਹਾਈ ਸਕੂਲ ਰਾਹੋਂ, ਰਾਹੋਂ ਕਸਬਾ ਲਾਗੇ ਪੈਂਦਾ ਨਾ, ਰਾਹੋਂ ਕਸਬੇ ਤੋਂ ਉਹਨਾਂ ਨੇ ਉਦੋਂ ਇਹ ਜਿਹੜੀ ਐਜੂਕੇਸ਼ਨ ਦਾ ਸਿਸਟਮ ਇੱਦਾਂ ਦਾ ਸੀ, ਉਹ ਸਕੂਲ ਜੁੜਿਆ ਹੋਇਆ ਸੀ ਪੰਜਾਬ ਯੂਨੀਵਰਸਿਟੀ ਲਾਹੌਰ ਨਾਲ। ਉੱਥੋਂ ਇਹਨਾਂ ਨੇ ਫਿਰ ਮੈਟ੍ਰਿਕ ਦੀ ਪ੍ਰੀਖਿਆ ਪਾਸ ਕੀਤੀ ਔਰ ਚੌਥੇ ਨੰਬਰ 'ਤੇ ਰਹੇ ਸਾਰੇ ਪੰਜਾਬ 'ਚ। ਸਾਰੇ ਪੰਜਾਬ ਚੌਥੀ ਪੋਜੀਸ਼ਨ ਆਈ ਉਹਨਾਂ ਦੀ। ਪੜ੍ਹਨ ਵਿੱਚ ਇੰਨੇ ਹੁਸ਼ਿਆਰ ਸਨ। ਜੇ ਪੜ੍ਹਦੇ ਤਾਂ ਸ਼ਾਇਦ ਬਹੁਤ ਵੱਡੇ ਅਫਸਰ ਬਣ ਸਕਦੇ ਸਨ, ਪਰ ਜਿਨ੍ਹਾਂ ਨੇ ਉਹ ਮਰਨੋਂ ਮੋਰ ਨਹੀਂ ਡਰਦੇ, ਜਿਨ੍ਹਾਂ ਨੇ ਨਿਉ ਲਗਾ ਲਏ ਨੇ, ਜਿਨ੍ਹਾਂ ਦਾ ਕੋਈ ਨਿਸ਼ਾਨਾ ਹੁੰਦਾ ਉਹ ਫਿਰ ਛੋਟੀਆਂ ਮੋਟੀਆਂ ਗੱਲਾਂ ਸਮਝਦੇ ਨਹੀਂ ਇਹੋ ਜਿਹੀਆਂ ਚੀਜ਼ਾਂ ਨੂੰ। ਉਹਨਾਂ ਦਾ ਨਿਸ਼ਾਨਾ ਇੱਕੋ ਹੀ ਹੁੰਦਾ, ਉਸੇ ਸੇਧ 'ਚ ਜਾਂਦੇ ਨੇ। ਜਦੋਂ ਇਹਨਾਂ ਦੀ ਉਮਰ 19 ਸਾਲ ਦੀ ਹੋਈ ਤੇ ਘਰਦਿਆਂ ਨੇ ਦੇਖਿਆ ਕਿ ਡੀਲ ਡੌਲ ਵਾਲਾ ਮੁੰਡਾ, ਭਰ ਜਵਾਨ, ਬੜਾ ਗੱਭਰੂ ਫੁਰਤੀਲਾ, ਤੇ ਉਦੋਂ ਫੌਜ 'ਚ ਭਰਤੀ ਹੋਣ ਦਾ ਬੜਾ ਚਾਅ ਹੁੰਦਾ ਸੀ, ਉਮਾਹ ਸੀ। ਤੇ ਬਹੁਤ ਵਜਾਈਆਂ ਢੋਲਕੀਆਂ ਤੇ ਬਹੁਤ ਵਜਾਏ ਛੈਣੇ, ਭਰਤੀ ਹੋ ਜਾਣਾ ਇਹ ਦੁੱਖੜੇ ਨਹੀਂ ਸਹਿਣੇ। ਇਹ ਗੀਤ ਹੈ ਜਿਹੜਾ ਰੇਡੀਓ ਤੋਂ ਵੱਜਦਾ ਹੁੰਦਾ ਸੀ, ਨਿੱਕੇ ਹੁੰਦੇ ਸੁਣਦੇ ਹੁੰਦੇ ਸੀ। ਤਾਂ ਫੌਜ 'ਚ ਭਰਤੀ ਹੋ ਗਿਆ, ਮੁੜਿਆ ਲਾਮਾਂ ਤੋਂ, ਇਹ ਵੀ ਗੀਤ ਆ। ਲਾਮਾਂ ਦਾ ਮਤਲਬ ਲੜਾਈ, ਲੜਾਈ ਤੋਂ ਮੁੜਿਆ ਤੇ ਉਹ ਫੌਜੀ ਬਣ ਗਏ। ਕਿਸ ਫੌਜ 'ਚ ਭਰਤੀ ਹੋਏ? ਫੌਜ ਦੇ ਵਿੰਗ 'ਚ ਕੈਵਲਰੀ, ਜਿਹੜੀ ਘੋੜਸਵਾਰ ਫੌਜ ਹੁੰਦੀ, ਉਹਦਾ ਇੱਕ ਦਸਤਾ ਹਡਸਨ ਹਾਰਸ ਹੈ, ਉਹ ਹੁਣ ਵੀ ਹੈ, ਭਾਰਤੀ ਫੌਜ ਵਿੱਚ ਵੀ ਹੈ। ਹਡਸਨ ਹਾਰਸ ਵਿੱਚ ਉਹ ਕਲਰਕ ਦੇ ਤੌਰ 'ਤੇ ਭਰਤੀ ਹੋਏ ਤੇ ਕਲਰਕ ਦੇ ਤੌਰ 'ਤੇ ਭਰਤੀ ਹੋਏ ਤੇ ਤਰੱਕੀ ਕਰਦੇ ਕਰਦੇ ਕਾਬਲ ਬੜੇ ਸਨ, ਉਹ ਦਫੇਦਾਰ ਬਣ ਗਏ। ਦਫੇਦਾਰ ਤਕਰੀਬਨ ਨਾਇਬ ਸੂਬੇਦਾਰ ਤੋਂ ਉੱਤੇ ਹੁੰਦਾ ਹੈ, ਨਾਨ ਕਮਿਸ਼ਨਡ ਅਫਸਰ। ਤੇ ਉੱਥੇ ਉਹਨਾਂ ਦੀ ਦੋਸਤੀ ਇੱਕ ਅੰਗਰੇਜ਼ ਮੇਜਰ ਨਾਲ ਹੋ ਗਈ। ਉਹ ਮੇਜਰ ਉਹਨਾਂ ਨੂੰ ਇੰਨਾ ਪਸੰਦ ਕਰਦਾ ਸੀ ਕਿ ਜਿਵੇਂ ਮਤਲਬ ਜੋ ਉਹ ਕਹਿੰਦਾ ਉਹ ਸੱਚ ਹੈ। ਔਰ ਇੰਨਾ ਵਿਸ਼ਵਾਸ ਉਹਨਾਂ ਨੇ ਜਿੱਤ ਲਿਆ, ਇੰਨੀ ਉਹਦੇ ਦਿਲ ਵਿੱਚ ਆਪਣੇ ਲਈ ਜਗ੍ਹਾ ਬਣਾ ਲਈ ਰਤਨ ਸਿੰਘ ਰੱਕੜ ਨੇ। ਤੇ ਕੀਤਾ ਕੀ, ਉਹਨਾਂ ਨੇ ਜਦੋਂ ਦੇਖਿਆ ਕਿ ਅਕਸਰ ਹਾਲਾਤ ਦਾ ਅਸਰ ਤਾਂ ਪੈਂਦਾ ਨਾ, ਉਹਨੇ ਜਦੋਂ ਦੇਖਿਆ ਕਿ ਅੰਗਰੇਜ਼ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਭਾਰਤੀਆਂ ਪ੍ਰਤੀ ਕੋਈ ਚੰਗੀਆਂ ਨਹੀਂ ਤੇ ਇਹ ਸਾਨੂੰ ਗੁਲਾਮ ਜਿਹਾ ਸਮਝਦੇ ਆ, ਸਾਡੇ ਨਾਲ ਵਿਤਕਰਾ ਕਰਦੇ ਆ ਤੇ ਸਾਡੇ ਦੇਸ਼ ਨੂੰ ਉਹਨਾਂ ਨੇ ਦੱਬ ਕੇ ਰੱਖਿਆ ਹੋਇਆ, ਉਹਨਾਂ ਵਿੱਚ ਥੋੜ੍ਹੀ ਜਿਹੀ ਚਿਣਕ ਪੈਦਾ ਹੋਈ, ਥੋੜ੍ਹੀ ਜਿਹੀ। ਪਹਿਲਾਂ ਪਹਿਲਾਂ ਚੰਗਾਰੀ ਇੱਕ ਇੱਕ ਹੀ ਹੁੰਦੀ ਹੈ ਨਾ, ਉਹੀ ਫਿਰ ਭਾਂਬੜ ਬਣਦੀ ਹੈ, ਭਾਂਬੜ ਬਣਨ ਨੂੰ ਸਮਾਂ ਲੱਗਦਾ। ਉਹਨਾਂ ਨੇ ਫਿਰ ਕੀ ਕੀਤਾ, ਹੌਲੀ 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 ਉਹਨੂੰ ਕਨਫੀਡੈਂਸ ਲੈ ਕੇ ਉਹਦੇ ਕੋਲੋਂ ਇੱਕ ਤਾਂ ਲੈ ਲਈ ਪੱਕੀ ਰਫਲ ਤੇ ਇੱਕ ਲੈ ਲਿਆ ਪਿਸਤੌਲ, ਇੱਕ ਉਹਨਾਂ ਨੇ ਕੁਝ ਬੰਬ ਜਿਹੜੇ ਸੀ ਉਹ ਲੈ ਲਏ ਤੇ ਇੱਕ ਹੈਂਡ ਗ੍ਰਨੇਡ ਜਿਹਨੂੰ ਹੱਥ ਗੋਲਾ ਕਹਿੰਦੇ ਆ ਪੰਜਾਬੀ 'ਚ, ਉਹ ਇਹ ਕਾਫੀ ਅਸਲਾ ਉਹਨਾਂ ਨੇ ਇਕੱਠਾ ਕਰ ਲਿਆ। ਤੇ ਪਲੈਨਿੰਗ ਉਹਨਾਂ ਦੀ ਇਹ ਸੀ, ਯਾਨੀ ਬੀਜ ਬੀਜਿਆ ਗਿਆ ਨਾ ਉਸ ਦਿਨ ਤੋਂ ਜਦੋਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਅਸੀਂ ਗੁਲਾਮ ਹਾਂ, ਅਸੀਂ ਗੁਲਾਮੀ ਚੋਂ ਨਿਕਲਣਾ। ਪਰ ਉਹ ਉਹਦਾ ਪਿਆਰ ਵੀ ਕਾਇਮ ਉਹਦੇ ਨਾਲ ਰੱਖਿਆ ਤੇ ਉਹਦੇ ਗੁੱਡ ਬੁੱਕਸ ਸਨ, ਇਸ ਕਰਕੇ ਉਹ ਅਸਲਾ ਲੈ ਲਿਆ ਤੇ ਅਸਲਾ ਆਪਣੇ ਕੋਲ ਸਾਂਭ ਲਿਆ। ਸਾਂਭ ਕੇ ਤੇ ਉਹ ਫਿਰ ਜਿਹੜੇ ਸੀ ਆਪਣੇ ਅਗੇਰੇ ਮਿਸ਼ਨ ਲਈ ਸੋਚਣ। ਫਿਰ ਉਹਨਾਂ ਨੇ ਜਿਹੜੀ ਉਹ ਪਲਟਨ ਸੀ ਹਡਸਨ ਹਾਰਸ ਦੀ, ਉਹ ਛੱਡ ਦਿੱਤੀ, ਉੱਥੋਂ ਉਹ ਨਾਂ ਕਟਾ ਕੇ ਆ ਗਏ। ਫਿਰ ਦੁਬਾਰਾ ਫੌਜ ਚਲੇ ਗਏ। ਫਿਰ ਉਹ ਇੱਕ ਹੋਰ ਪਲਟਨ 'ਚ 22 ਪੰਜਾਬ, 2 22 ਪੰਜਾਬ, ਪੰਜਾਬ ਰੈਜੀਮੈਂਟ, ਜਿਹਦੇ ਵਿੱਚ ਸਿੱਖ ਤੇ ਪੰਜਾਬੀ ਹਿੰਦੂ ਇਹ ਹੁੰਦੇ ਸਨ। ਜ਼ਿਆਦਾ ਗਿਣਤੀ ਸਿੱਖਾਂ ਦੀ ਹੁੰਦੀ ਸੀ। ਸਿੱਖ ਰੈਜੀਮੈਂਟ ਵੀ ਸੀ ਤੇ ਪੰਜਾਬ ਰੈਜੀਮੈਂਟ ਵੀ ਸੀ, ਤਕਰੀਬਨ ਸਿੱਖਾਂ ਦੀਆਂ ਪਲਟਨਾਂ ਸਨ। ਉਹਦੇ ਵਿੱਚ ਉਹ ਭਰਤੀ ਹੋ ਗਏ ਦੁਬਾਰਾ ਫਿਰ, ਪਰ ਉੱਥੇ ਬਹੁਤਾ ਚਿਰ ਟਿਕੇ ਨਹੀਂ ਤੇ ਉਹ 1919 ਵਿੱਚ ਫਿਰ ਡਿਸਚਾਰਜ ਲੈ ਕੇ, ਯਾਨੀ ਜਿਹਨੂੰ ਨਾਂ ਕਟਾ ਕੇ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਨਾਂ ਕਟਾ ਕੇ, ਪੂਰੀ ਨੌਕਰੀ ਨਹੀਂ ਕਰਨੀ, ਨਾ ਕਹਿਣਾ ਜੀ ਮੇਰਾ ਨਾਂ ਕੱਟ ਦਿਓ, ਮੈਨੂੰ ਡਿਸਚਾਰਜ ਕਰ ਦਿਓ, ਮੈਂ ਆਪਣੀ ਸਵੈ ਇੱਛਾ ਨਾਲ ਹੀ ਉਹ ਫਿਰ ਆਪਣੇ ਪਿੰਡ ਆ ਗਏ ਰੱਕੜੀ। ਰੱਕੜ ਪਿੰਡ ਆ ਕੇ ਫਿਰ ਉਹਨਾਂ ਨੇ ਖੇਤੀਬਾੜੀ ਆਪਣੇ ਪਿਤਾ ਨਾਲ ਸ਼ੁਰੂ ਕਰ ਦਿੱਤੀ, ਭਰਾਵਾਂ ਨਾਲ ਖੇਤੀਬਾੜੀ ਕਰਨ ਲੱਗ ਪਏ। ਪਰ ਨਾਲ ਨਾਲ ਉਹ ਸਰਗਰਮੀਆਂ ਜਿਹੜੀਆਂ ਸੀ, ਹਲ ਵੀ ਵਾਹੁੰਦੇ ਰਹੇ ਤੇ ਹਲ ਵਾਹੁੰਦੇ ਵਾਹੁੰਦੇ ਨਾਲ ਸਕੀਮਾਂ ਵੀ ਸੋਚਦੇ ਰਹਿੰਦੇ ਕਿ ਦੇਸ਼ ਨੂੰ ਕਿਵੇਂ ਆਜ਼ਾਦ ਕਰਾਉਣਾ, ਕਿਵੇਂ ਹੁਣ ਸੁਤੰਤਰਤਾ ਸੰਗਰਾਮੀਆਂ ਦੀ ਜਿਹੜੇ ਜੂਝ ਰਹੇ ਨੇ ਉਹਨਾਂ ਦੀ ਮਦਦ ਕਰਨੀ ਆ, ਮੈਂ ਕੀ ਯੋਗਦਾਨ ਪਾ ਸਕਦਾ, ਇਸ ਤਰ੍ਹਾਂ ਦਾ। ਉਹਨਾਂ ਨੇ ਹੋਰ ਕਿਸੇ ਪਾਸੇ ਤਾਂ ਸੋਚਿਆ ਹੀ ਨਹੀਂ।
ਉਹਨਾਂ ਦਾ ਧਿਆਨ ਇੱਥੇ ਹੀ ਕੇਂਦਰਿਤ ਰਹਿੰਦਾ ਸੀ। ਫਿਰ ਜਿਹੜੀਆਂ ਉਸ ਵੇਲੇ ਲਹਿਰਾਂ ਚੱਲ ਰਹੀਆਂ ਸਨ ਨਾ, ਜਿਵੇਂ ਜਲ੍ਹਿਆਂਵਾਲੇ ਬਾਗ ਦਾ ਸਾਕਾ ਹੋਇਆ ਉਹ 1919 ਵਿੱਚ ਵਿਸਾਖੀ ਵਾਲੇ ਦਿਨ, ਉਹਨਾਂ ਦਾ ਮਨ ਬਹੁਤ ਰੂੰਧ ਰਹਿ ਗਿਆ। ਫਿਰ ਗੁਰੂ ਕੇ ਬਾਗ ਦਾ ਮੋਰਚਾ, ਫਿਰ ਚਾਬੀਆਂ ਦਾ ਮੋਰਚਾ, ਨਨਕਾਣਾ ਸਾਹਿਬ ਦਾ ਮੋਰਚਾ, ਸ਼ਹੀਦੀ ਸਾਕਾ, ਜਿਹਨੇ ਸਿੱਖ ਕੌਮ ਨੂੰ ਹਿਲਾ ਕੇ ਰੱਖ ਦਿੱਤਾ ਧੁਰ ਤੱਕ, ਅੰਦਰ ਤੱਕ। ਜਿਹੜਾ ਕਰਪਟ ਮਹੰਤ ਸੀ, ਇਹਦੀਆਂ ਕਰਤੂਤਾਂ ਕਾਰਨ ਜਿਹੜਾ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਦਾ ਸਾਕਾ ਵਾਪਰਿਆ, ਉੱਥੇ 2 ਸਿੰਘ ਸ਼ਹੀਦ ਹੋਏ ਤੇ ਅਨੇਕਾਂ ਫੱਟੜ ਹੋਏ, ਉਹ ਸਾਕਾ, ਫਿਰ ਪੰਜਾ ਸਾਹਿਬ ਦਾ ਸਾਕਾ। ਇਹਨਾਂ ਸਾਕਿਆਂ ਨੇ ਗੁਰੂ ਕੇ ਬਾਗ ਦਾ ਮੋਰਚਾ, ਇਹਨਾਂ ਮੋਰਚਿਆਂ ਨੇ ਉਹਨਾਂ ਦੇ ਮਨ 'ਤੇ ਬਹੁਤ ਪ੍ਰਭਾਵ ਪਾਇਆ ਅਤੇ ਉਹਨਾਂ ਦੀ ਜਿਹੜੀ ਆਜ਼ਾਦੀ ਪ੍ਰਤੀ ਲਗਨ ਸੀ ਅਤੇ ਅੰਗਰੇਜ਼ ਸਰਕਾਰ ਪ੍ਰਤੀ ਜਿਹੜੀ ਉਹਨਾਂ ਦੀ ਬੇਰੁਖੀ ਸੀ ਅਤੇ ਨਫ਼ਰਤ ਸੀ, ਉਹ ਹੋਰ ਜ਼ਿਆਦਾ ਪੱਕੀ ਪੀਡੀ ਹੋ ਗਈ ਅਤੇ ਉਹਨਾਂ ਨੇ ਫਿਰ ਹਥਿਆਰਬੰਦ ਸੰਘਰਸ਼ ਵਿੱਚ ਪੱਕੇ ਤੌਰ 'ਤੇ ਸ਼ਾਮਲ ਹੋਣ ਦਾ ਫੈਸਲਾ ਕਰ ਲਿਆ ਅਤੇ ਹੱਥ ਗੋਲੇ ਬਣਾ ਕੇ, ਹਥਿਆਰ ਬਣਾ ਕੇ ਸਪਲਾਈ ਕਰਨੇ ਸ਼ੁਰੂ ਕਰ। ਫਿਰ ਕਿਸੇ ਨੇ ਉਹਨਾਂ ਦੀ ਮੁਖਬਰੀ ਕੀਤੀ ਜਦੋਂ ਇੱਕ ਮਿੱਤਰ ਕੋਲ ਠਹਿਰੇ ਹੋਏ ਸਨ, ਪਰ ਉਹ ਬੜੇ ਫੁਰਤੀਲੇ ਸਨ, ਉਹ ਨਿਕਲ ਗਏ, ਨਿਕਲਣ 'ਚ ਕਾਮਯਾਬ ਹੋ ਗਏ ਹੱਥ ਨਾਲ। ਪਰ ਜਿਹੜਾ ਗੋਲਾ ਬਰੂਦ ਸੀ ਉਹ ਬ੍ਰਿਟਿਸ਼ ਦਸਤਿਆਂ ਨੇ, ਪੁਲਿਸ ਨੇ ਜਾਂ ਫੋਰਸ ਨੇ ਕਬਜ਼ੇ 'ਚ। ਇਸ ਤੋਂ ਬਾਅਦ ਜਦੋਂ ਉਹ ਇੱਕ ਮਿੱਤਰ ਕੋਲ ਠਹਿਰੇ ਹੋਏ ਸਨ ਅਤੇ ਇੱਕ ਮਿੱਤਰ ਮਾਰ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੂਹ ਦੇ ਕੇ, ਅਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ 5 ਸਾਲ ਕੈਦੇ ਬਾਮੁਸ਼ੱਕਤ ਦੀ ਸਜ਼ਾ ਸੁਣਾਈ ਗਈ ਅਤੇ ਨਾਲ ਹੀ ਉਹਨਾਂ ਨੂੰ ਜੁਰਮਾਨਾ ਵੀ ਲਾਇਆ ਗਿਆ। ਜਦੋਂ ਉਹ ਫਿਰ ਕੈਦ ਕੱਟ ਕੇ ਰਿਹਾ ਹੁੰਦੇ ਨੇ, ਉਦੋਂ ਫਿਰ ਉਹ ਪੂਰੀ ਤਰ੍ਹਾਂ ਮੁਕੰਮਲ ਤੌਰ 'ਤੇ ਬੱਬਰ ਅਕਾਲੀ ਲਹਿਰ ਨੂੰ ਸਮਰਪਿਤ ਹੋ ਗਏ, ਦਿਨ ਰਾਤ ਇੱਕ ਕਰ ਦਿੱਤਾ ਉਹਨਾਂ ਨੇ। ਕਹਿੰਦੇ ਨੇ ਕਿ ਇੱਕੋ ਦਿਨ ਵਿੱਚ ਉਹਨਾਂ ਨੇ ਰਾਹੋਂ, ਬਲਾਚੌਰ ਅਤੇ ਆਲੇ ਦੁਆਲੇ ਦੇ ਇਲਾਕੇ ਜਿਹੜੇ ਸਨ, ਉਹ 8 ਜਗ੍ਹਾ ਦੇ ਉੱਤੇ ਉਹਨਾਂ ਨੇ ਬੰਬ ਧਮਾਕੇ ਕੀਤੇ, ਪਰ ਉਹਨਾਂ ਦੇ ਨਾਲ ਕੋਈ ਜਾਨੀ ਨੁਕਸਾਨ ਨਾ ਹੋਇਆ, ਉਹ ਫੋਕੇ ਸਾਬਤ ਹੋਏ। ਪਰ ਉਹਨਾਂ ਦਾ ਇੱਕ ਜੋ ਮਿਸ਼ਨ ਸੀ ਕਿ ਅੰਗਰੇਜ਼ ਸਰਕਾਰ ਦੇ ਕੰਨਾਂ ਤੱਕ ਇਹਨਾਂ ਦੀ ਗੂੰਜ ਪਹੁੰਚੇ, ਇਹਨਾਂ ਨੂੰ ਪਤਾ ਲੱਗੇ, ਥੋੜ੍ਹਾ ਜਿਹਾ ਹਲੂਣਾ ਆਵੇ ਕਿ ਹੁਣ ਜਾਗ ਪਏ ਨੇ ਲੋਕ, ਹੁਣ ਇਸ ਤਰ੍ਹਾਂ ਦਾ ਸੰਘਰਸ਼ ਜਿਹੜਾ ਉਹਨੂੰ ਰੋਕਣਾ ਮੁਸ਼ਕਲ ਹੈ। ਇਹ ਉਹਨਾਂ ਦਾ ਮੈਸੇਜ ਸੀ, ਮੈਸੇਜ ਦੇਣ ਵਿੱਚ ਉਹ ਜ਼ਰੂਰ ਕਾਮਯਾਬ। ਇਹ ਬੰਬ ਧਮਾਕੇ ਕੁਦਰਤੀ ਹੈ ਕਿ ਜਦੋਂ ਉਹਨਾਂ ਨੇ ਕੀਤੇ ਤੇ ਹਾਹਾਕਾਰ ਮਚਣੀ ਸੀ ਉੱਪਰ ਤੱਕ। ਉਹਨਾਂ ਦੇ ਹੁਕਮ ਜਾਰੀ ਹੋ ਗਏ ਉਹਨਾਂ ਵਾਸਤੇ ਕਿ ਇਹਨਾਂ ਨੂੰ ਜਿਉਂਦੇ ਜਾਂ ਮੁਰਦਾ ਸ਼ਕਲ ਵਿੱਚ ਇਹਨਾਂ ਨੂੰ ਜਿਹੜਾ ਸੀ ਸਰਕਾਰ ਫੜਨਾ ਚਾਹੁੰਦੀ ਹੈ, ਚਾਹੇ ਕੋਈ ਇਹ ਇਹਨਾਂ ਨੂੰ ਕੋਈ ਮਾਰ ਦੇਵੇ ਤਾਂ ਵੀ ਸਾਨੂੰ ਚਾਹੀਦਾ ਕਿ ਜਿਉਂਦਾ ਫੜ ਲਏ ਤੇ ਬਹੁਤ ਅੱਛਾ, ਕਿਉਂਕਿ ਉਹਦੇ ਕੋਲ ਕੋਈ ਸੂਹਾਂ ਕੱਢਾਂਗੇ। ਤੇ ਉਹਨਾਂ ਦਾ ਇਹ ਜਿਹੜਾ ਮਿਸ਼ਨ ਫਿਰ ਅੰਗਰੇਜ਼ ਦਾ ਸ਼ੁਰੂ ਹੁੰਦਾ ਕਿ ਇਹਨਾਂ ਨੂੰ ਜਿਉਂਦੇ ਜਾਂ ਮੁਰਦਾ ਗ੍ਰਿਫਤਾਰ ਕੀਤਾ। ਇਹ ਫਿਰ ਰੂਪੋਸ਼ ਹੋ ਗਏ, ਅੰਡਰਗਰਾਊਂਡ ਹੋ ਗਏ ਯਾਨੀ। ਤੇ ਨਾਲ ਸਰਕਾਰ ਨੇ ਦੋ ਹੁਕਮ ਹੋਰ ਜਾਰੀ ਕੀਤੇ ਬੜੇ ਸਖਤ। ਇੱਕ ਤਾਂ ਜਿਹੜਾ ਬੰਦਾ ਇਹਨਾਂ ਨੂੰ ਫੜਾਊਗਾ ਸੂਹ ਦੇ ਕੇ, ਮੈਂ ਦੱਸਿਆ ਨਾ ਟੋਡੀ ਬੜੇ ਸਨ, ਲਾਲਚ ਬੰਦੇ ਨੂੰ ਕਈ ਵਾਰੀ ਈਮਾਨ ਤੋਂ ਡੁਲਾ ਦਿੰਦਾ ਤੇ ਇਮਾਨਦਾਰ ਨੂੰ ਵੀ ਬੇਈਮਾਨ ਬਣਾ ਦਿੰਦਾ। ਕੋਈ ਕੋਈ ਬੰਦਾ ਆਪਣੇ ਈਮਾਨ 'ਤੇ ਕਾਇਮ ਰਹਿੰਦਾ। ਇਹ ਜਿਹੜੇ ਦੋ ਵੱਡੇ ਐਲਾਨ ਕੀਤੇ ਨਾ ਜਦੋਂ ਬੰਬ ਧਮਾਕਿਆਂ ਤੋਂ ਬਾਅਦ, ਕਿ ਜਿਹੜਾ ਰਤਨ ਸਿੰਘ ਰੱਕੜ ਨੂੰ ਫੜਾਊਗਾ ਉਹਨੂੰ ਉਸ ਸਮੇਂ ਜਦੋਂ ਇੱਕ ਪੈਸੇ ਨਾਲ ਹੀ ਬਹੁਤ ਕੁਝ ਆ ਜਾਂਦਾ ਸੀ, 10,000 ਰੁਪਈਆ ਨਕਦ ਤੇ 10 ਕਿੱਲੇ ਜ਼ਮੀਨ, 25 ਕਿੱਲੇ ਦਾ 10 ਮੁਰੱਬੇ, 10 ਮੁਰੱਬੇ ਜ਼ਮੀਨ, 10,000 ਰੁਪਈਆ 10 ਮੁਰੱਬੇ ਜ਼ਮੀਨ, ਯਾਨੀ 25 ਕਿੱਲੇ ਦਾ ਇੱਕ ਮੁਰੱਬਾ ਹੁੰਦਾ 250 ਏਕੜ ਜ਼ਮੀਨ, 250 ਕਿੱਲਾ ਜ਼ਮੀਨ, ਦੇਖ ਲਓ ਕਿੰਨੀ ਹੁੰਦੀ ਹੈ। ਲਾਲਚ 'ਚ ਆਉਣਾ, ਕੋਈ ਵੀ ਬੰਦਾ ਆ ਸਕਦਾ, ਕਿਸੇ ਦਾ ਇਮਾਨ ਵੀ ਡੋਲ ਸਕਦਾ। ਫਿਰ ਆਖਰਕਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਕੇ ਉਹਨਾਂ ਨੂੰ ਕਾਲੇ ਪਾਣੀ, ਅੰਡੇਮਾਨ ਤੇ ਨਿਕੋਬਾਰ ਭੇਜਿਆ ਗਿਆ। ਉੱਥੋਂ ਫਿਰ ਅੰਗਰੇਜ਼ ਨੇ ਸੋਚਿਆ ਕਿ ਇੱਥੇ ਵੀ ਰੱਖਣਾ ਇਹਨਾਂ ਨੂੰ ਠੀਕ ਨਹੀਂ, ਕਿਉਂਕਿ ਬਹੁਤ ਸਾਰੇ ਆਜ਼ਾਦੀ ਸੰਗਰਾਮੀ ਇੱਥੇ ਨੇ, ਇਹਨਾਂ ਤੋਂ ਵੱਖ ਕੀਤਾ ਜਾਵੇ ਇਹਨੂੰ, ਇਹ ਜ਼ਿਆਦਾ ਖਤਰਨਾਕ ਹੈ। ਉਹਨਾਂ ਨੂੰ ਫਿਰ ਲਾਹੌਰ ਲਿਆ ਰਹੇ ਸਨ ਤੇ ਰਾਹ ਵਿੱਚ ਕਹਿੰਦੇ ਇੱਕ ਜਗ੍ਹਾ ਗੱਡੀ ਰੁਕੀ, ਫੁਰਤੀਲੇ ਬੜੇ ਸਨ, ਪਲੈਨਿੰਗ ਬੜੀ ਸੀ, ਉਹ ਗੱਡੀ ਦੇ ਵਿੱਚੋਂ ਫਰਾਰ ਹੋ ਗਏ, ਗੱਡੀ ਤੋਂ ਉਤਰ ਕੇ ਫਰਾਰ ਹੋ ਗਏ, ਹੱਥ ਨਹੀਂ। ਇਸ ਤੋਂ ਬਾਅਦ ਫਿਰ ਉਹ ਆਏ ਕਿੱਥੇ? ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਹੈ ਇੱਕ ਰੁੜਕੀ ਖਾਸ। ਰੁੜਕੀ ਖਾਸ ਉਹਨਾਂ ਦਾ ਇੱਕ ਪਰਮ ਮਿੱਤਰ ਰਹਿੰਦਾ ਸੀ, ਉਹਨਾਂ ਦਾ ਬੇਲੀ ਦੋਸਤ ਮਿੱਤਰ, ਉਹਦਾ ਨਾਂ ਸੀ ਜਥੇਦਾਰ ਗੋਂਦਾ ਸਿੰਘ। ਜਥੇਦਾਰ ਗੋਂਦਾ ਸਿੰਘ ਦੇ ਘਰ ਆਏ, ਉਹਨੇ ਟਹਿਲ ਪਾਣੀ ਕੀਤੀ, ਸੇਵਾ ਕੀਤੀ, ਉਹਨਾਂ ਨੂੰ ਪਨਾਹ ਦਿੱਤੀ। ਪਰ ਉੱਥੇ ਇੱਕ ਭੇਤੀ ਨੇ, ਗੋਂਦਾ ਸਿੰਘ ਉਹਨਾਂ ਨੇ ਬਹੁਤ ਇੱਜ਼ਤ ਕੀਤੀ, ਸੁਰੱਖਿਅਤ ਵੀ ਉਹਨਾਂ ਨੂੰ ਜਗ੍ਹਾ ਦਿੱਤੀ, ਪਨਾਹ ਦਿੱਤੀ, ਪਰ ਉੱਥੇ ਵੀ ਕਿਸੇ ਭੇਤੀ ਨੇ ਉਹ ਜਿਹੜੀ 10 ਮੁਰੱਬੇ ਤੇ 10,000 ਰੁਪਈਆ, ਉਹ ਗਦਾਰੀ ਕਰਾਉਂਦਾ ਨਾ, ਉਹਨੇ ਸੂਹ ਦੇ ਦਿੱਤੀ ਤੇ ਵੱਡੀ ਗਿਣਤੀ ਵਿੱਚ ਦੇਖਦੇ ਦੇਖਦੇ ਅੰਗਰੇਜ਼ੀ ਦਸਤੇ ਆ ਗਏ, ਹਥਿਆਰਬੰਦ ਪੁਲਿਸ ਤੇ ਪੈਰਾਮਿਲਟਰੀ ਫੋਰਸ ਦੇ ਘੇਰਾ ਪਾ ਲਿਆ ਜਥੇਦਾਰ ਗੋਂਦਾ ਸਿੰਘ ਦੇ ਘਰ ਨੂੰ, ਤੇ ਉਹ ਬਾਹਰ ਨਿਕਲਿਆ। ਬਾਹਰ ਨਿਕਲ ਕੇ ਉਹਨਾਂ ਨੇ ਕਿਹਾ ਵੀ ਜਥੇਦਾਰ ਦੇ ਪਰਿਵਾਰ ਦਾ ਨੁਕਸਾਨ ਨਾ ਹੋਵੇ। ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਮੈਂ ਹੱਥ ਤਾਂ ਨਹੀਂ ਆਉਂਦਾ ਇਹਨਾਂ ਦੇ। ਉਹਨਾਂ ਨੇ ਫਿਰ ਮੁਕਾਬਲਾ ਕੀਤਾ ਪੂਰੀ ਦ੍ਰਿੜਤਾ ਨਾਲ, ਦੋਨੇ ਪਾਸੇ ਮੁਕਾਬਲਾ ਚੱਲਿਆ ਤੇ ਮੁਕਾਬਲੇ ਵਿੱਚ ਕੁਝ ਅੰਗਰੇਜ਼ ਵੀ ਮਾਰੇ ਗਏ ਤੇ ਦੇਸ਼ ਦੀ ਆਜ਼ਾਦੀ ਲਈ ਲੜਦਾ ਹੋਇਆ ਇਹ ਮਹਾਨ ਸੂਰਮਾ, ਬੱਬਰ ਅਕਾਲੀ ਲਹਿਰ ਦਾ ਬੱਬਰ ਸੂਰਮਾ, ਬੱਬਰ ਸ਼ੇਰ, ਮਹਾਨ ਪੰਜਾਬੀ, ਮਹਾਨ ਇਨਕਲਾਬੀ ਜਥੇਦਾਰ 1932 ਨੂੰ ਸ਼ਹੀਦੀ ਜਾਮ ਪੀ ਕੇ ਸਦਾ ਲਈ ਅਮਰ ਹੋ ਗਿਆ ਤੇ ਪੰਜਾਬੀਆਂ ਦੇ ਦਿਲਾਂ ਵਿੱਚ ਆਪਣੀ ਥਾਂ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਿੰਡ ਦੇ ਲਾਗੇ ਇੱਕ ਤਾਂ ਗੇਟ ਬਣਿਆ ਹੋਇਆ ਬਹੁਤ ਸ਼ਾਨਦਾਰ, ਉਹਨਾਂ ਦੀ ਯਾਦਗਾਰ ਵੀ ਬਣੀ ਹੋਈ ਹੈ, ਸਮਾਧ ਟਾਹਲੀ ਸਾਹਿਬ ਗੁਰਦੁਆਰਾ। ਉੱਥੇ ਹਰ ਸਾਲ ਉਹਨਾਂ ਦੀ ਯਾਦ ਵਿੱਚ 3 ਦਿਨਾਂ ਧਾਰਮਿਕ ਜੋੜ ਮੇਲਾ ਲੱਗਦਾ, ਜਿੱਥੇ ਢਾਡੀ ਉਹਨਾਂ ਦੀ ਵਾਰਾਂ ਗਾਉਂਦੇ ਨੇ। ਢਾਡੀ ਗਾਉਂਦੇ ਰਹਿਣਗੇ ਸੂਰਮਿਆਂ ਦੀਆਂ ਵਾਰਾਂ। ਇਹ ਤਾਂ ਹੀ ਗੱਲ ਚੱਲੀ ਹੈ ਨਾ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾਣ। ਇਹੋ ਜਿਹੇ ਬਹਾਦਰ ਯੋਧੇ ਜਿਹੜੇ ਨੇ ਉਹ ਹੋਰ ਨਾ ਜੋਸ਼ ਭਰਦੇ ਆ ਜਦੋਂ ਉਹਨਾਂ ਦੀਆਂ ਗਾਥਾਵਾਂ ਸੁਣਦੇ ਹਾਂ। ਤੇ ਅਸੀਂ ਦਾ PUNJAB TALKS channel ਵੱਲੋਂ, ਪ੍ਰਬੰਧਕਾਂ ਵੱਲੋਂ, ਮੈਂ ਆਪਣੀ ਵੱਲੋਂ ਤੇ ਤੁਹਾਡੇ ਸਾਰਿਆਂ ਵੱਲੋਂ ਉਸ ਮਹਾਨ ਸ਼ਹੀਦ ਦੇ, ਬੱਬਰ ਅਕਾਲੀ ਲਹਿਰ ਦੇ ਸੂਰਮੇ ਦੇ, ਅਣਖੀ ਯੋਧੇ ਦੇ, ਦਸਮ ਪਾਤਸ਼ਾਹ ਦੇ ਲਾਡਲੇ ਦੇ ਚਰਨਾਂ ਵਿੱਚ ਨਮਨ ਕਰਦਾ ਹੋਇਆ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਇਜਾਜ਼ਤ ਚਾਹੁੰਦਾ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।